ਸੋ ਬੱਚਿਓ, ਮੈਰੀਟੋਰੀਅਸ ਸਕੂਲ ਰਿਹਾਇਸ਼ੀ ਸਕੂਲ ਨੇ, ਰੈਜ਼ੀਡੈਂਸੀ ਸਕੂਲ ਆ, ਜਾਣੀ ਕਿ ਤੁਸੀਂ ਸਕੂਲ ਦੇ ਵਿੱਚ ਹੀ ਰਹੋਗੇ। ਤੇ ਇਹਦੇ ਵਾਸਤੇ ਇੱਕ ਸਕੂਲ ਕੈਂਪਸ ਆ ਤੇ ਇੱਕ ਹੋਸਟਲ ਆ, ਦੋ ਭਾਗਾਂ ਵਿੱਚ ਵੰਡ ਕੀਤੀ ਹੁੰਦੀ ਹੈਗੀ ਸਕੂਲ ਦੀ। ਤੇ ਤੁਹਾਡਾ ਜਿਹੜਾ ਹੋਸਟਲ ਦੀਆਂ ਕੀ ਕੀ ਸੁਵਿਧਾਵਾਂ ਹੋਣਗੀਆਂ, ਉਸ ਸੰਬੰਧੀ ਆਪਾਂ ਚਰਚਾ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਅੰਤ ਤੱਕ ਤੁਸੀਂ ਬਣੇ ਰਹਿਣਾ, ਬਹੁਤ ਤੁਹਾਡੇ ਕੰਮ ਦੀਆਂ ਗੱਲਾਂ ਨੇ ਇਹ। ਸਕੂਲ ਟਾਈਮ ਕੀ ਹੋਏਗਾ ਤੁਹਾਡਾ? ਗਰਮੀਆਂ ਦੇ ਵਿੱਚ ਸਵੇਰੇ ਅੱਠ ਤੋਂ ਲੈ ਕੇ ਜਿਹੜਾ ਦੋ ਵਜੇ ਤੱਕ ਜਿਹੜਾ ਤੁਹਾਡਾ ਸਕੂਲ ਦਾ ਟਾਈਮ ਹੋਣਾਗਾ। ਸਰਦੀਆਂ ਦਾ ਜਿਹੜਾ ਟਾਈਮ ਆ ਤੁਹਾਡਾ, ਮੈਂ ਠੀਕ ਕਰ ਦਿਆਂ, ਮੈਂ ਇਹਨੂੰ ਥੋੜ੍ਹਾ ਜਿਹਾ ਕਰੈਕਟ ਕਰ ਦਿਆਂ। ਲਓ ਜੀ, ਸਰਦੀਆਂ ਦਾ ਜਿਹੜਾ ਸਵੇਰ ਦਾ ਟਾਈਮ ਹੋਏਗਾ ਤੁਹਾਡਾ ਨੌ ਤੋਂ ਲੈ ਕੇ ਤਿੰਨ ਵੀਹ ਤੱਕ ਦਾ ਹੋਏਗਾ। ਗਰਮੀਆਂ ਵਿੱਚ ਸਵੇਰ ਦਾ ਟਾਈਮ ਜਿਹੜਾ ਅੱਠ ਤੋਂ ਲੈ ਕੇ ਦੋ ਤੱਕ ਦਾ, ਤੇ ਸਰਦੀਆਂ ਵਿੱਚ ਸਵੇਰ ਜਿਹੜਾ ਟਾਈਮ ਹੈ ਜਿਹੜਾ ਨੌ ਤੋਂ ਲੈ ਕੇ ਤਿੰਨ ਵੀਹ ਤੱਕ ਦਾ ਸਕੂਲ ਦਾ ਜਿਹੜਾ ਟਾਈਮ ਰਹੇਗਾ। ਬਾਕੀ ਜਿਹੜੇ ਨਾਰਮਲ ਸਕੂਲ ਨਾਲ ਉਹੀ ਟਾਈਮ ਆ ਸਾਰਾ। ਬਾਕੀ ਸਮਾਂ ਤੁਸੀਂ ਹੋਸਟਲ ਵਿੱਚ ਬਿਤਾਓਗੇ ਜੀ। ਮੋਟੇ ਤੌਰ ਤੇ ਹੋਸਟਲ ਸੰਬੰਧੀ ਕੀ ਜਾਣਕਾਰੀ ਹੈ ਜੀ? ਕਮਰੇ ਵਿਚਲਾ ਸਮਾਨ, ਜਿੱਥੇ ਤੁਸੀਂ ਠਹਿਰੋਗੇ, ਜਿਸ ਕਮਰੇ ਵਿੱਚ, ਹੋਸਟਲ ਵਿੱਚ ਤੁਹਾਨੂੰ ਕਮਰਾ ਅਲਾਟ ਕੀਤਾ ਜਾਏਗਾ, ਛੇ ਬੱਚਿਆਂ ਨੂੰ ਇੱਕ ਕਮਰਾ ਅਲਾਟ ਕੀਤਾ ਜਾਏਗਾ। ਇੱਕ ਕਮਰੇ ਵਿੱਚ ਛੇ ਵਿਦਿਆਰਥੀਆਂ ਦੇ ਰਹਿਣ ਦਾ ਪ੍ਰਬੰਧ ਹੋਏਗਾ। ਇਹਦੇ ਵਿੱਚ ਤੁਹਾਨੂੰ ਕੀ ਮਿਲੇਗਾ? ਛੇ ਬੈੱਡ ਮਿਲਣਗੇ ਬਈ, ਛੇ ਕੁਰਸੀਆਂ, ਛੇ ਟੇਬਲ, ਚਾਰ ਲੈਂਪ ਤੇ ਛੇ ਅਲਮੀਰਾ, ਜਿਹੜੀ ਅਲਮਾਰੀ ਹੈਗੀ। ਯਾਨੀ ਕਿ ਛੇ ਬੈੱਡ ਲੱਗੇ ਹੋਣਗੇ ਛੇ ਬੱਚਿਆਂ ਵਾਸਤੇ, ਇੱਕ ਇੱਕ ਬੈੱਡ ਆ ਜਿਹੜਾ, ਛੇ ਕੁਰਸੀਆਂ, ਇੱਕ ਇੱਕ ਕੁਰਸੀ ਮਿਲੇਗੀ ਸਾਰੇ ਬੱਚਿਆਂ ਨੂੰ, ਛੇ ਟੇਬਲ ਮਿਲਣਗੇ ਜਿਹਦਾ ਤੁਸੀਂ ਬੈਠ ਕੇ ਸਟੱਡੀ ਕਰ ਸਕਦੇ ਹੋ ਕੁਰਸੀ 'ਤੇ, ਚੇਅਰ 'ਤੇ। ਤੁਸੀਂ ਟੇਬਲ ਆ ਜਿਹੜੇ, ਉੱਥੇ ਤੁਸੀਂ ਆਪਣੀ ਕਿਤਾਬਾਂ ਰੱਖ ਸਕਦੇ ਹੋ। ਚਾਰ ਲੈਂਪ ਲੱਗੇ ਹੋਏ ਨੇਗੇ ਅਤੇ ਪੜ੍ਹਾਈ ਕਰ ਸਕਦੇ ਹੋ ਦੇਰ ਰਾਤ ਤੱਕ ਵੀ। ਛੇ ਜਿਹੜੀਆਂ ਅਲਮਾਰੀ ਨੇਗੀਆਂ, ਜਿਹਦੇ ਵਿੱਚ ਤੁਸੀਂ ਆਪਣਾ ਸਮਾਨ ਰੱਖੋਗੇ ਵੱਖੋ ਵੱਖਰੇ ਸਾਰੇ ਬੱਚੇ, ਛੇ ਅਲਮੀਰਾ ਨੇ ਇਹਦੇ ਵਿੱਚ। ਕੂਲਰ ਨੇ ਲੱਗੇ ਹੋਏ ਦੋ ਜੀ। ਤਾਂ ਇੱਕ ਸ਼ੀਸ਼ਾ ਹੈਗਾ ਜਿਹੜਾ ਤੁਹਾਡਾ ਤਿਆਰ ਹੋਣ ਦੇ ਲਈ, ਬੱਚਿਆਂ ਨੇ ਆਪਣਾ ਜਿਹੜਾ ਦਸਤਾਰ ਬੰਨ੍ਹਣੀ ਹੁੰਦੀ ਆ ਬੱਚਿਆਂ ਨੇ ਵੱਖਰਾ ਵੱਖਰਾ ਸਾਰਿਆਂ ਨੇ। ਅੱਗੇ ਹੈਗਾ ਛੇ ਟਿਊਬਲਾਈਟਾਂ ਹੋਣਗੀਆਂ ਜੀ ਇੱਕ ਰੂਮ ਦੇ ਵਿੱਚ, ਤਾਂ ਕਿ ਤੁਸੀਂ ਵਧੀਆ ਪੜ੍ਹ ਸਕੋ। ਚਾਰ ਪੱਖੇ ਲੱਗੇ ਨੇਗੇ ਇੱਕ ਰੂਮ ਦੇ ਵਿੱਚ। ਗਰਾਊਂਡ ਦਾ ਜਿਹੜਾ ਟਾਈਮ ਤੁਹਾਡਾ ਸਵੇਰੇ ਪੰਜ ਵਜੇ, ਤੁਸੀਂ ਜਿਹੜਾ ਇਸ ਤੋਂ ਪਹਿਲਾਂ ਹੀ ਉੱਠ ਖੜੋਗੇ, ਗਰਾਊਂਡ ਜਾਣਾ ਹੋਏਗਾ ਪੰਜ ਵਜੇ ਸਵੇਰੇ, ਅਤੇ ਸਾਢੇ ਪੰਜ ਵਜੇ ਫਿਰ ਸਵੇਰ ਤੁਸੀਂ ਤਕਰੀਬਨ ਆ ਜਾਓਗੇ, ਸਾਢੇ ਪੰਜ ਪੌਣੇ ਛੇ ਮੰਨ ਕੇ ਚੱਲੋ, ਫਿਰ ਤਿਆਰ ਹੋਣ ਲੱਗ ਜਾਓਗੇ। ਸਵੇਰ ਦਾ ਜਿਹੜਾ ਖਾਣਾ ਲੱਗ ਜਾਂਦਾ ਬੇਟਾ ਤੁਹਾਡਾ, ਉਹ ਮੈਸ ਦੇ ਵਿੱਚ ਸਵਾ ਸੱਤ ਲੱਗ ਜਾਂਦਾ ਗਾ, ਮਾਫ ਕਰਨਾ। ਇਸ ਤੋਂ ਬਾਅਦ ਜਿਹੜਾ ਹੈਗਾ ਅੱਠ ਵਜੇ ਤੁਸੀਂ ਸਕੂਲ ਲੱਗਦਾ ਜੇਕਰ ਗਰਮੀ ਦਾ ਟਾਈਮ ਆ। ਫਿਰ ਦੁਪਹਿਰ ਦਾ ਖਾਣਾ ਲੱਗ ਜਾਂਦਾ ਤੁਹਾਡਾ ਦੋ ਤੋਂ ਤਿੰਨ। ਫਿਰ ਚਾਰ ਵਜੇ ਚਾਹ ਲੱਗਦੀ ਆ ਸਰਦੀਆਂ ਵਿੱਚ, ਨਿੰਬੂ ਪਾਣੀ ਆਮ ਤੌਰ 'ਤੇ ਗਰਮੀਆਂ ਵਿੱਚ ਲੱਗਦਾ ਗਾ। ਪੰਜ ਵਜੇ ਸ਼ਾਮ ਨੂੰ ਗਰਾਊਂਡ ਜਾਓਗੇ ਫਿਰ ਦੁਬਾਰਾ। ਛੇ ਵਜੇ ਜਿਹੜਾ ਸ਼ਾਮ ਦੇ ਟਾਈਮ ਹੋਸਟਲ ਦੀ ਹਾਜ਼ਰੀ ਰਿਪੋਰਟ ਹੋਏਗੀ, ਤੁਹਾਡੀ ਹਾਜ਼ਰੀ ਲੱਗੇਗੀ। ਸੱਤ ਤੋਂ ਅੱਠ ਤੱਕ ਜਿਹੜਾ ਰਾਤ ਦਾ ਖਾਣਾ ਹੋਏਗਾ। ਪੜ੍ਹਾਈ ਦਾ ਟਾਈਮ ਆ ਜਿਹੜਾ ਤੁਹਾਡਾ, ਉਹ ਗਿਆਰਾਂ ਵਜੇ ਤੱਕ ਤੁਸੀਂ ਸੈਲਫ ਖੁਦ ਪੜ੍ਹ ਸਕਦੇ ਹੋਗੇ। ਸੋ ਇਹ ਜਾਣਕਾਰੀ ਸੀਗੀ ਤਾਂ ਕਿ ਵਿਦਿਆਰਥੀਆਂ ਨੂੰ ਜਾਣਕਾਰੀ ਮਿਲ ਸਕੇ। ਤੇ ਜੇਕਰ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਈਏ। ਧੰਨਵਾਦ, ਸ਼ੁਕਰੀਆ।